ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮਿੱਤਰੋ, UP ਖੜੇ ਹੋਏ ਆ ਬਾਈ ਕੋਲੇ, ਸੁਖਜਿੰਦਰ ਕੋਲੇ, ਤੇ ਬਿਲਕੁਲ ਪੰਜਾਬ ਵਸਿਆ ਹੋਇਆ ਇੱਥੇ। ਇੱਧਰ ਬਾਈ ਦਾ ਅਮਰੂਦਾਂ ਦਾ ਬਾਗ ਆ, ਅਮਰੂਦ ਤੋੜੀ ਜਾਂਦੇ ਆ। ਤੇ ਬਾਈ ਚੱਲਿਆ ਸਾਨੂੰ ਘੁਮਾਉਣ, ਠੀਕ ਹੈ, UP, ਇੱਧਰ ਨੇਪਾਲ ਸਾਈਡ ਜਾਵਾਂਗੇ। ਆ ਦੇਖੋ ਬਾਈ, ਦੋ ਬਿੱਲੇ ਪੀਟਰ ਪਏ ਆ। ਬਾਈ ਕਹਿੰਦਾ ਹੁਣ ਮੋਟਰਾਂ ਲੱਗ ਗਈਆਂ, ਤੇ ਕਹਿੰਦਾ ਮੈਂ ਵੇਚਦਾ ਸੀ, ਮੇਰੇ ਪਿਓ ਨੇ ਕਹਿੰਦਾ ਵੇਚਣ ਨਹੀਂ ਤੇ ਮੈਂ ਕਿਹਾ ਬਾਈ ਵੇਚੀ ਵੀ ਨਾ ਯਾਰ, ਠੀਕ ਹੈ। ਇੱਕ ਆ ਪਿਆ, ਤੇ ਬਿਲਕੁਲ ਬਾਈ ਤੁਸੀਂ ਕਹਿ ਹੀ ਨਹੀਂ ਸਕਦੇ UP, ਠੀਕ ਹੈ। ਤੇ ਆਲੂ ਲੱਗਦੇ ਆ, ਤੇ ਆਪਣੇ ਨੂੰ ਧਰਤੀ ਤਕੜੀ ਕਹਿ ਸਕਦੇ ਆ। ਦੇਖੋ ਪੁਰਾਣੇ ਅੰਬ ਖੜੇ ਆ, ਪਾਣੀ ਬਾਈ ਪੂਰਾ ਹੋਸਾ। ਤੁਹਾਨੂੰ ਮੈਂ ਦਿਖਾਉਣਾ ਪਾਣੀ ਕਿੰਨਾ ਹੋਸਾ ਇੱਥੇ। ਬਾਈ ਕਹਿੰਦਾ ਭਰੇ ਹੁੰਦੇ ਆ ਇਹ ਅੰਬ, ਹੁਣ ਇਹਨਾਂ ਨੂੰ ਬੂਰ ਪੈਣ ਲੱਗ ਗਿਆ। ਤੇ ਅਪ੍ਰੈਲ, ਮਈ, ਜੂਨ ਚ ਫੁੱਲ ਕਹਿੰਦਾ ਭਰੇ ਹੁੰਦੇ, ਪੂਰੇ ਮਿੱਠੇ ਅੰਬ ਆ। ਤੇ ਪਾਣੀ ਤੁਹਾਨੂੰ ਦਿਖਾਵਾਂ ਇੱਥੇ ਕਿੰਨਾ ਹੋਸਾ ਆ। ਪਾਲਕ ਦੇਖ ਕੇ ਪਤਾ ਲੱਗ ਜੂ ਧਰਤੀ ਕਿੰਨੀ ਉਹ ਆ, ਤਕੜੀ ਆ ਬਾਈ। ਬੜੇ ਨਜ਼ਾਰੇ ਚ ਪੂਰੇ ਪੰਜਾਬੀਆਂ ਦੀ ਪੂਰਾ ਏਕਾ, ਪੂਰੀ ਗੱਲਬਾਤ ਸਾਰਾ ਐਂ ਲੱਗਦਾ ਹੀ ਨਹੀਂ ਦੋ ਜ਼ਿਲ੍ਹੇ। ਆ ਦੇਖ, ਸਿਰਫ 10 ਫੁੱਟ ਆ ਜਿਹੜਾ ਹਰੇ ਬਾਈ ਜੀ ਆਈ, ਇਹ ਤਾਂ ਆਈ ਆ ਵੀ ਪਾਣੀ ਦਾ ਕਰਕੇ, ਜਿਵੇਂ ਸੇਮ ਟਾਈਪ ਊਂ ਧਰਤੀ ਸੇਮ ਨਹੀਂ, ਪਾਣੀ ਹੋਸਾ ਕਰਕੇ, ਠੀਕ ਹੈ। ਇੱਕ ਆ ਪਿਆ ਪੀਟਰ, ਤੇ ਉਧਰ ਬਾਈ ਦਾ ਫਾਰਮ ਹਾਊਸ ਆ। ਜਾਓ ਬਾਈ ਤੇ ਅਮਰੂਦਾਂ ਦੇ ਬਾਗ ਤੇ ਚੱਲਦੇ ਆ, ਤੇ ਬਾਈ ਆਪ ਗੱਡੀ ਚਲਾਉਂਦਾ। ਬਾਈ ਦਾ ਬਾਗ ਆ ਉੱਥੇ, ਫਾਰਮ ਹਾਊਸ ਟਾਈਪ ਬਣਾਇਆ ਹੋਇਆ, ਤੇ ਉੱਥੇ ਜਾਂਦੇ ਆ, ਤੁਹਾਨੂੰ ਦਿਖਾਉਣੇ ਆ ਸਾਰਾ ਸਿਸਟਮ ਅੱਜ। ਲਓ ਜੀ, ਪਹੁੰਚ ਗਏ ਬਾਈ ਦੇ ਫਾਰਮ ਹਾਊਸ ਤੇ। ਇਹ 10 ਕਿੱਲੇ ਇੱਥੇ ਅਮਰੂਦਾਂ ਦਾ ਬਾਗ ਲਾਇਆ ਹੋਇਆ, ਤੇ ਆਹ ਜਿਹੜੇ ਮੰਨ ਲਓ ਠੇਕੇ ਤੇ ਦਿੱਤਾ ਹੋਇਆ ਇਹਨਾਂ ਨੂੰ। ਤੇ ਅੱਜ ਤੁਹਾਨੂੰ ਦਿਖਾਉਣੇ ਆ ਬੈਗ। ਬੈਗ ਆ ਗਿਆ। ਹਾਲ ਬਾਈ? ਵਧੀਆ। ਤੇ ਆਹ ਫਾਰਮ ਹਾਊਸ ਬਣਾਇਆ ਹੋਇਆ, ਤੇ ਇਹ ਬਾਈ ਦਾ ਫਾਰਮ ਹਾਊਸ ਹੈ। ਤੇ ਬਾਈ ਕਿੰਨਾ ਬਾਗ ਆਪਣਾ ਇੱਥੇ?
ਵੀਰੇ ਬਾਗ ਆਪਣੇ ਕੋਲੇ 12 ਏਕੜ ਆ ਟੋਟਲ।
ਅੱਛਾ, ਇੱਥੇ 10 ਕਿੱਲੇ ਦਾ ਉਹ ਘਰ ਕੋਲ।
ਹਾਂ।
ਇਹ ਬਈ ਆ ਬੈਗਿੰਗ ਕਰੀ ਹੋਈ, ਲਿਫਾਫੇ ਚਾੜੇ, ਤੁਸੀਂ ਬੈਗਿੰਗ ਕਹਿੰਦੇ ਹੋ ਤਾਂ ਇਹ ਕਹਿੰਦੇ ਲਿਫਾਫੇ ਚਾੜੇ ਹੋਏ ਆ।
ਹਾਂ।
ਇਹ ਕਾਹਦੇ ਵਾਸਤੇ ਆ?
ਇਹ ਵੀਰੇ ਇੱਕ ਤਾਂ ਇਹਨੂੰ ਕੀੜੇ ਤੋਂ ਬਚਾਉਣ ਵਾਸਤੇ ਆ।
ਠੀਕ ਹੈ।
ਇੱਕ ਇਹਦੇ ਨਾਲ ਫਰੂਟ ਦੀ ਕੁਆਲਿਟੀ ਆ ਜਿਹੜੀ ਉਹ ਬਹੁਤ ਰਿਚ ਬਣ ਜਾਂਦੀ ਹੈ।
ਅੱਛਾ, ਬਹੁਤ ਵਧੀਆ ਬਣਦੀ ਕੁਆਲਿਟੀ।
ਹਾਂ, ਵਧੀਆ ਬਣ ਜਾਂਦੀ ਹੈ ਕੁਆਲਿਟੀ।
ਕੱਲੇ ਕੱਲੇ ਤੇ ਇਹ ਮੰਨ ਲਓ ਸਟੈਪਲਰ ਕੀਤਾ ਹੋਇਆ?
ਹਾਂ, ਕੱਲੇ ਕੱਲੇ ਪੀਸ ਤੇ।
ਕਿੱਡੇ ਕਿੱਡੇ ਚੜਾ ਦੇਣੇ ਬਾਈ?
ਆਹ ਜਿਹੜਾ ਹੁਣ ਆਪਾਂ ਨੂੰ ਦਿਖ ਰਿਹਾ ਆਹ ਫਰੂਟ, ਇਹ ਤਾਂ ਹਲੇ ਛੋਟਾ ਆ।
ਹਾਂ ਹਾਂ ਹਾਂ।
ਇਹ ਤੋਂ ਜਸਟ ਜਦੋਂ ਡਬਲ ਹੋ ਗਿਆ 25 ਕੁ mm ਦਾ, 35 mm ਦਾ, ਉਦੋਂ ਆਪਾਂ ਇਹ ਤੇ ਬੈਗ ਕਰ ਦੇਣਾ।
ਹਾਂ, ਹਾਂ। ਹਾਂ, ਬੈਕ ਕਰ ਦੇਣਾ ਤੇ ਉਦੋਂ ਹੀ ਲਾਉਣਾ ਜਦੋਂ ਇਹ ਪੂਰਾ ਬਣ ਗਿਆ।
ਜਦੋਂ ਐਨ ਬਣ ਗਿਆ।
ਠੀਕ ਹੈ।
ਹਾਂ।
ਤੇ ਆ ਬਾਈ ਦੇਖਣ ਚ ਤਾਂ ਆਇਆ ਜਿਵੇਂ ਘੋੜੀਆਂ ਰੱਖਣ ਵਾਲਾ ਤਬੇਲਾ ਬਣਾਇਆ ਹੁੰਦਾ।
<laughs> ਬਣਾਇਆ ਤਾਂ ਉਵੇਂ ਸੀਗਾ ਬਾਈ, ਇੱਥੇ ਰੱਖੀਆਂ ਵੀ ਸੀਗੀਆਂ ਘੋੜੀਆਂ ਆਪਾਂ।
ਹਾਂ ਹਾਂ
ਇੱਥੇ ਥੋੜਾ ਲੇਬਰ ਸਾਂਭਦੀ ਨਹੀਂ ਸੀਗੀ ਯਾਰ, ਫਿਰ ਮੈਂ ਇਹਨੂੰ ਉਹ ਨਾ
ਹਾਂ,
ਰੋਕਣਾ ਪੈ ਗਿਆ।
ਅੱਛਾ
ਹਾਂ, ਹੁਣ ਇਹਨੂੰ ਮੈਂ ਘਰੇ ਮੂਵ ਕਰੂੰਗਾ, ਉੱਥੇ ਘਰ ਦੇ ਕੋਲੇ ਉੱਥੇ ਲੈ ਕੇ ਜਾਵਾਂਗੇ ਇਹਨੂੰ।
ਠੀਕ ਹੈ। ਅੱਛਾ, ਲੇਬਰ ਥੋੜੇ ਫਿਰ ਘੋੜਾ ਤਾਂ ਘੋੜੀਆਂ ਤਾਂ ਫਿਰ ਆਪ।
ਆ ਜਦੋਂ ਮੈਂ ਕਿਤੇ ਬਾਹਰ ਚਲਿਆ ਜਾਂਦਾ ਸੀਗਾ ਤੇ ਉਦੋਂ ਫਿਰ ਯਾਰ ਇਹ ਉਹਨੇ ਸਾਂਭ ਨਹੀਂ ਕਰਦੇ, ਕਿਉਂਕਿ ਇਹ ਪ੍ਰੇਮ ਤੋਂ ਬਗੈਰ ਰੱਖ ਨਹੀਂ ਹੁੰਦੀਆਂ, ਹਨਾ।
ਹਾਂਜੀ ਬਿਲਕੁਲ ਬਿਲਕੁਲ, ਇਹ ਤਾਂ ਘੋੜੇ ਤਾਂ ਆਪ ਵਿੱਚ ਸੁਬਾਹ ਸ਼ਾਮ ਬੰਦਾ ਹਨਾ।
ਹਾਂ, ਮੈਂ ਇੱਕ ਵਾਰੀ ਕਿ ਨਾ ਪੰਜਾਬ ਚਲਿਆ ਗਿਆ ਸੀਗਾ ਤੇ ਕੰਜਰਾਂ ਨੇ ਮਗਰੋਂ ਇਹਨਾਂ ਨੂੰ ਉਹ ਸ਼ਰਾਬ ਸ਼ਰੂਬ ਪੀ ਕੇ ਤੇ ਪਾਣੀ ਪੂਣੀ ਵੀ ਨਹੀਂ ਪਿਆਇਆ।
ਅੱਛਾ ਜੀ, ਹਾਂ, ਅੱਛਾ, ਪਾਣੀ ਪੂਣੀ ਨਹੀਂ ਪਿਆ। ਬਣਾਇਆ ਤਾਂ ਬਾਈ ਬਹੁਤ ਸੋਹਣਾ ਸੀ ਨਾ।
ਹਾਂ, ਹੁਣ ਚਲੋ ਇਹ ਆਪਣੇ ਆਹ ਸਮਾਨ ਰੱਖਣ ਦੇ ਕੰਮ ਆ ਜਾਂਦਾ ਬਾਗ ਦਾ।
ਹਾਂ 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 ਹਾਂ
ਹਾਂ,
ਬਾਈ ਯਾਰ ਪੰਜਾਬ ਨਾਲੋਂ ਤਾਂ ਮੈਂ ਤਕੜੀ ਜ਼ਮੀਨ ਕਹਿ ਸਕਦਾ ਇਸ ਜਗ੍ਹਾ ਤੇ ਤਾਂ ਹਨਾ,
ਪੰਜਾਬ ਦੀ ਵੀ ਧਰਤੀ ਵੀ ਬਹੁਤ ਤਕੜੀ ਹੈ ਵੀਰੇ, ਪਰ ਇਹ ਧਰਤੀ ਫਰੂਟ ਵਾਸਤੇ, ਆਹ ਕਹਿ ਲਓ ਬਾਗਾਂ ਬੂਗਾਂ ਵਾਸਤੇ ਮੈਨੂੰ ਲੱਗਦਾ ਜ਼ਿਆਦਾ ਮੰਨੀ ਗਈ ਆ।
ਬਾਗਾ ਫਰੂਟਾਂ ਵਾਸਤੇ।
ਹਾਂ,
ਠੀਕ ਹੈ। ਬਾਈ ਮੇਥੇ ਏਡੇ ਏਡੇ ਆ ਕੀ ਹੈ?
ਇਹ ਮੇਥੇ ਨਹੀਂ ਯਾਰ, ਇਹ ਕਹਿੰਦਾ ਫਲੀ ਆ ਵੀਰੇ।
ਹਾਂ
ਇਹ ਇਹਨੂੰ ਕਹਿੰਦਾ ਇੱਥੋਂ ਦੇ ਜਿਹੜੇ ਦਿਹਾਤੀ ਲੋਕ ਆ, ਜਿਹਨੂੰ ਬਸ਼ਿੰਦੇ ਆ ਜਿਹੜੇ, ਉਹ ਵੱਧ ਖਾਂਦੇ ਆ ਆਹ ਫਲੀ ਨੂੰ ਸਬਜ਼ੀ ਬਣਾ ਕੇ।
ਹਾਂ ਹਾਂ, ਅੱਛਾ, ਸਬਜ਼ੀ ਬਣਾ ਕੇ, ਤੇ ਆਪਣੇ ਬੰਦੇ ਘੱਟ ਖਾਂਦੇ ਆ।
ਹਾਂ, ਆਪਣੇ ਘੱਟ ਖਾਂਦੇ ਆ।
ਠੀਕ ਆ, ਬਾਈ ਨੇ ਸਬਜ਼ੀ ਦੇ ਤਾਂ ਵੱਟ ਕੱਢ ਰੱਖਿਆ ਹੈ ਨਾ।
ਹਾਂ, ਇੱਧਰ ਆਪਣੇ ਪਹਿਲਾਂ ਬਣਾਇਆ ਹੁੰਦਾ ਸੀਗਾ ਦੇਸੀ, ਉਹ ਮੈਂ ਹਟਾਤਾ।
ਹਾਂ, ਅੱਛਾ ਅੱਛਾ ਅੱਛਾ, ਇੱਧਰ ਆਹ ਤਾਂ ਹੀ ਇੱਟਾਂ ਜਿਹੀਆਂ ਪਈਆਂ ਇੱਥੇ, ਇੱਥੋਂ ਢਾਇਆ।
ਬੱਕਰੀਆਂ ਰੱਖੀਆਂ ਹੁੰਦੀਆਂ ਸੀ ਪਹਿਲਾਂ ਆਪਣੇ ਬੀਟਲ, ਉਹ ਵੀ ਮੈਂ ਲੈ ਕੇ ਆਇਆ ਸੀਗਾ। ਹਾਂ, ਤੇ ਉਹ ਫਿਰ ਆ ਇੱਥੇ ਹੁਣ
ਅੱਛਾ ਬਾਈ, ਬੱਕਰੀਆਂ ਬੀਟਲ ਬਹੁਤ ਵਧੀਆ ਕੰਮ ਆ, ਤੁਸੀਂ ਕਾਹਤੋਂ ਛੱਡਤਾ?
ਬੀਟਲ ਵੀਰੇ ਕੰਮ ਤਾਂ ਵਧੀਆ, ਬਸ ਉਹੀ ਲੇਬਰ ਹਨਾ, ਉਹ ਸਾਂਭਦੀ ਨਹੀਂ ਸੀ, ਆਪ ਤੋਂ ਦੂਰ, ਨਿਗਰਾਨੀ ਤੋਂ ਥੋੜਾ ਦੂਰ ਹੋ ਜਾਂਦਾ ਸੀਗਾ, ਕਿਉਂ ਜਦੋਂ ਮੈਂ ਪੰਜਾਬ ਜਾਂ ਹੋਰ ਕਿਸੇ ਪਾਸੇ ਚਲਿਆ ਜਾਂਦਾ ਸੀਗਾ ਤਾਂ ਉਹਦਾ ਕਰਕੇ ਮਤਲਬ ਸਾਂਭ ਤੋਂ ਆਪ ਵਿੱਚ ਰਹਿਣਾ ਬਹੁਤ ਜ਼ਰੂਰੀ।
ਹਾਂ ਹਾਂ, ਇਹ ਤਾਂ ਹੈ ਬਾਈ। ਇੱਥੇ ਬਾਈ ਲੇਬਰ ਲੂਬਰ ਕਿਵੇਂ ਵਧੀਆ ਮਿਲ ਜਾਂਦੀ ਹੈ?
ਲੇਬਰ ਵੀਰੇ, ਜਿਹੜਾ ਲੇਬਰ ਇੱਥੇ UP 'ਚ ਸਭ ਤੋਂ ਦੋ ਚੀਜ਼ਾਂ ਵਧੀਆ ਮੈਨੂੰ ਤਾਂ ਲੱਗਦੀਆਂ ਨੇ।
ਹਾਂ
ਇੱਕ ਪਾਣੀ ਆ ਜਿਹੜਾ ਵਾਟਰ ਲੈਵਲ ਬਹੁਤ ਤਾਂ ਆ ਹਨਾ, 20 15-20 ਫੁੱਟ ਤੇ ਪਾਣੀ ਆ ਸਾਡੇ ਕੋਲੇ, ਤੇ ਦੂਜੀ ਸਾਡੇ ਕੋਲੇ ਲੇਬਰ ਆ ਜਿਹੜੀ ਉਹ ਬਹੁਤ ਅਵੇਲੇਬਲ ਰਹਿੰਦੀ ਆ।
ਹਾਂ ਹਾਂ, ਮੈਂ ਦੇਖਿਆ 10 ਕੁ ਫੁੱਟ ਤੇ। ਹੂੰ, ਅੱਛਾ, ਲੇਬਰ ਦੀ ਕੋਈ ਦਿੱਕਤ ਨਹੀਂ ਪੈਂਦੀ।
ਲੇਬਰ ਦੀ ਨਹੀਂ ਕੋਈ ਦਿੱਕਤ ਪੈਂਦੀ, ਕੋਈ ਦਿੱਕਤ ਨਹੀਂ ਜੀ।
ਠੀਕ ਹੈ। ਪੰਜਾਬੀ ਪੂਰੀ ਸਰਦਾਰੀ ਕਰਦੇ ਆ ਹਨਾ ਬਾਈ ਇੱਥੇ।
ਹਾਂ,
ਜੇ ਗੱਲ ਕਰੀਏ ਬਾਈ, ਪਿੰਡ ਆਪਣਾ ਕਿੰਨੇ ਕਿਲੋਮੀਟਰ ਪੈ ਜਾਂਦਾ? ਡੇਢ ਕਾ
ਇੱਥੋਂ ਵੀਰੇ ਮੇਰਾ ਪਿੰਡ ਪੈ ਜਾਂਦਾ 700 ਕਿਲੋਮੀਟਰ ਪੈ ਜਾਂਦਾ, 700 ਕਿਲੋਮੀਟਰ।
700। ਠੀਕ ਹੈ। ਕਿੰਨੇ ਟਾਈਮ ਚਲਾ ਦਿੰਦੇ ਹੋ ਗੱਡੀ ਬਾਈ? ਤੁਹਾਨੂੰ ਤਾਂ ਜਾਣਾ ਤਾਂ ਪੈਂਦਾ ਹੀ ਹੋਊਗਾ ਕਿਉਂਕਿ
10 ਘੰਟੇ ਵੱਧ ਤੋਂ ਵੱਧ ਵੀਰੇ।
7 10 ਕੁ ਘੰਟੇ 'ਚ 700 ਕਿਲੋ, ਹਾਂ ਨਿਕਲ ਜਾਂਦਾ ਇੰਨਾ।
ਹਾਂ, 10 ਕੁ ਘੰਟੇ 'ਚ ਪਹੁੰਚ ਜਾਂਦੇ। ਹਾਂ, 10 10 11 ਘੰਟੇ 'ਚ ਆਰਾਮ ਨਾਲ ਜਾਣਾ ਹੋਵੇ ਨਾ 70 80 90 ਦੀ ਸਪੀਡ ਤੇ।
ਹੂੰ, ਜਿਵੇਂ ਬਾਈ ਤੁਸੀਂ ਤੁਹਾਨੂੰ ਥੋੜਾ ਸਮਾਂ ਹੋਇਆ ਇੱਥੇ ਆਇਆ ਨੂੰ ਹਨਾ, ਤੁਹਾਡੀਆਂ ਰਿਸ਼ਤੇਦਾਰੀਆਂ ਸਾਰੀਆਂ ਉੱਥੇ ਆ, ਬਹੁਤ ਔਖਾ ਹੋ ਜਾਂਦਾ ਹਨਾ, ਕਿਸੇ ਦਾ ਵਿਆਹ ਆ ਗਿਆ ਕਿਤੇ ਕਿਸੇ ਦਾ।
ਉਹ ਤਾਂ ਫਿਰ ਔਖਾ ਤਾਂ ਹੁੰਦਾ ਹੀ ਆ ਹਨਾ।
ਹਾਂ
ਚਲੋ ਹੁਣ ਇੱਥੇ ਜਾਇਦਾਦ ਇੱਥੇ ਫਿਰ ਰਹਿਣਾ ਵੀ ਪੈਣਾ ਜਾਇਦਾਦ ਦੇ ਕੋਲੇ।
ਹਾਂ, ਤੇ ਹੁਣ ਇਸ ਗੱਲ ਤੋਂ ਦੁਖੀ ਹੋ ਕੇ ਤੁਹਾਨੂੰ ਲੱਗਦਾ ਵੀ ਬੱਚਿਆਂ ਨੂੰ ਇੱਥੇ ਵਿਆਹਾਂਗੇ, ਇੱਧਰ ਹੀ ਨੇੜੇ,
ਹੁਣ ਪਤਾ ਨਹੀਂ ਉਹਦਾ ਸਮਾਂ ਨਾ ਦੇਖੋ ਹੁੰਦੀ ਆ, ਜਿਵੇਂ ਸੰਯੋਗਾਂ ਦੀ ਗੱਲ ਹੁੰਦੀ ਆ ਬੱਚਿਆਂ ਦੀ।
ਪਰ ਉਹ ਕੋਸ਼ਿਸ਼ ਤਾਂ ਕਰੋਗੇ ਨਾ।
ਕੋਸ਼ਿਸ਼ ਮੇਰੀ ਇਹੀ ਆ ਕਿ ਯਾਰ ਇੱਧਰ ਠੀਕ ਆ, ਪੰਜਾਬ ਦਾ ਥੋੜਾ ਮਾਹੌਲ ਵਧੀਆ ਨਹੀਂ ਰਹਿ ਗਿਆ ਹੁਣ।
ਅੱਛਾ, ਕਿਹੜੀ ਗੱਲੋਂ ਲੱਗਦਾ ਬਾਈ?
ਇੱਕ ਤਾਂ ਯਾਰ ਉੱਥੇ ਹੁਣ ਬੱਚੇ ਵੀ ਸਾਰੇ ਬਾਹਰ ਚਲੇ ਗਏ ਆ, ਦੂਜਾ ਯਾਰ ਨਸ਼ਾ ਜਿਹੜਾ ਉਹ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਆ ਚੁੱਕਿਆ ਪੰਜਾਬ 'ਚ।
ਹਾਂ ਹੂੰ, ਬਈ UP ਅੱਗੇ ਬਦਨਾਮ ਹੁੰਦੀ ਸੀ, ਆਪਾਂ ਸੁਣਦੇ ਹੁੰਦੇ ਸੀ, ਮੈਂ ਤਾਂ ਬਹੁਤ ਘੱਟ ਆਇਆ UP 'ਚ, ਮੈਂ ਦੂਜੀ ਵਾਰ ਆਇਆ ਹੋਊਗਾ।
ਹਾਂਜੀ
ਸੁਣਦਾ UP 'ਚ ਆਏ ਆ ਜੀ ਲੁੱਟਾਂ ਖੋਹਾਂ ਨੇ ਉੱਥੇ, ਗੁੰਡਾਗਰਦੀ ਆ, ਪਰ ਮੈਨੂੰ ਲੱਗਦਾ ਇੱਥੇ ਬਈ ਕੁਝ ਵੀ ਨਹੀਂ ਹੋਣਾ।
ਵੀਰੇ, ਇਹ ਕਹਿੰਦਾ ਐਵੇਂ ਨਹੀਂ ਨਹੀਂ, ਗੁੰਡਾਗਰਦੀ ਤਾਂ ਦੇਖੋ ਸੀਗੀ, ਜਿਵੇਂ ਅਨਸਾਰੀ ਹੁਣੀ ਹੋ ਗਏ ਹਨਾ ਵੱਡੇ, ਉਹ ਯਾਰ ਇੱਕ ਲੋਕ ਉਹਨਾਂ ਨੂੰ ਕਹਿੰਦੇ ਆ ਗੁੰਡੇ, ਪਰ ਇੱਥੇ ਗੁੰਡਾਗਰਦੀ ਨਾਂ ਦੀ ਤੁਸੀਂ ਕਹਿੰਦਾ ਹਨੇਰੇ ਆਓ ਸਵੇਰੇ ਆਓ, ਤੁਹਾਨੂੰ ਕੋਈ ਵੀ ਬੰਦਾ ਮਤਲਬ ਤੁਸੀਂ ਸਾਈਕਲ ਤੁਰ ਕੇ ਆ ਜਾਓ, ਮੋਟਰਸਾਈਕਲ 'ਤੇ ਆ ਜਾਓ, ਤੁਹਾਨੂੰ ਕੋਈ ਇਹੋ ਜਿਹੀ ਮੈਂ ਅੱਜ ਤੱਕ ਇੱਥੇ ਵਾਰਦਾਤ ਕੋਈ ਨਹੀਂ ਸੁਣੀ, ਲੁੱਟ ਖੋਹ ਦੀ ਵਾਰਦਾਤ ਨਹੀਂ ਮੈਂ ਸੁਣੀ।
ਹੂੰ ਹਾਂ, ਅੱਛਾ
ਮੈਨੂੰ 15 ਸਾਲ ਹੋ ਚੱਲੇ ਕਰੀਬ, ਮੈਂ ਲੁੱਟ ਖੋਹ ਦੀ ਕੋਈ ਵਾਰਦਾਤ ਸੁਣੀ ਨਹੀਂ ਇੱਥੇ ਹਲੇ ਤੱਕ।
ਅੱਛਾ, ਠੀਕ ਹੈ। ਅੱਛਾ, ਸਾਡੇ ਤਾਂ ਪੰਜਾਬ 'ਚ ਤੁਹਾਨੂੰ ਪਤਾ ਹੀ ਹੈ ਹੁਣ ਕੀ ਕਹਿਣਾ।
ਉੱਥੇ ਰੋਜ਼ ਸੁਣਦੇ ਆ ਬਈ ਉਹਨੇ ਹਨਾ ਦਾ ਸਿਰ 'ਚ ਸੱਟ ਮਾਰੀ, ਉਹਦੇ ਆ ਮਾਰੀ, ਇੱਥੇ ਅੱਜ ਤੱਕ ਇਹੋ ਜਿਹੀ ਘਟਨਾ ਕੋਈ ਘਟੀ ਨਹੀਂ ਗੀ।
ਹਾਂ, ਉੱਥੇ ਤਾਂ ਬਈ ਸਿਕਿਉਰਿਟੀ ਗਾਰਡ ਨਹੀਂ ਸੇਫ ਆ ਵਿਚਾਰੇ। ਸਿਕਿਉਰਿਟੀ ਗਾਰਡ ਪਰਸੋਂ ਚੌਥੇ ਦੀ ਖਬਰ ਹੈ, ਡਿਊਟੀ ਤੇ ਆਉਂਦੇ ਸੀ, ਉਹਨਾਂ ਦੇ ਰਫਲਾਂ ਖੋਹ ਕੇ ਤੋੜਤੀਆਂ, ਖਾਲੀ ਖਾਲੀ ਸੀਗੀਆਂ ਰਫਲਾਂ, ਖੋਹ ਕੇ ਤੋੜਤੀਆਂ, ਨਾਲੇ ਕੁੱਟੇ ਵਿਚਾਰੇ।
ਇੱਥੇ ਵੀਰੇ ਤੁਸੀਂ ਜਿਵੇਂ ਮਰਜ਼ੀ ਇੱਥੋਂ ਘੁੰਮੋ ਫਿਰੋ, ਇਸ ਗੱਲੋਂ UP ਬਹੁਤ ਸੇਫ ਆ।
ਹੂੰ
ਇਹ ਜਿਹੜੇ ਲੋਕ ਆ ਨਾ ਬਹੁਤ ਸ਼ਰੀਫ ਆ, ਬਹੁਤ ਸ਼ਰੀਫ ਆ
ਹਾਂ, ਸ਼ਰੀਫ ਹੈ। ਬਾਕੀ UP ਦੇ ਬਈ ਕਈ ਪਾਰਟ ਬਣਦੇ ਹੋਣਗੇ ਕਿ ਸਾਰੇ ਇੱਕੋ ਜਿਹੇ ਲੋਕ ਹੈ?
ਵੀਰੇ। ਜਿਹੜੀ ਜਮਨਾ ਤੋਂ ਪਰਲਾ ਪਾਸਾ, ਉਧਰ ਦੇ ਜਿਹੜੇ DNA ਕਹਿ ਲਓ ਜਾਂ ਕੁਛ ਵੀ ਕਹਿ ਲਓ, ਉਹ ਹੋਰ ਆ।
ਹਾਂ,
ਇੱਧਰਲਾ ਜਮਨਾ ਤੋਂ ਇੱਧਰਲਾ ਪਾਸਾ ਦਾ ਜਿਹੜਾ DNA ਪੂਰਬੀ UP ਨੂੰ ਕਹਿੰਦੇ, ਉਹ DNA ਹੋਰ ਆ।
ਅੱਛਾ, ਕਿਹੜੀ ਕਿਹੜੀ ਚੀਜ਼ ਦਾ ਤੁਸੀਂ ਫਰਕ ਦੇਖਿਆ ਬਾਈ?
ਹਾਂ, ਫਰਕ ਤੁਸੀਂ ਦੇਖ ਲਓ, ਉਧਰ ਦੇ ਜਿਹੜਾ ਉਹ ਲੋਕ ਆ ਜਿਹੜੇ ਜਮਨਾ ਤੋਂ ਪਰਲੇ ਪਾਸੇ ਸਾਈਡ ਕਹਿ ਦਿੰਦੇ ਆ, ਉਹ ਤਕਰੀਬਨ ਪੰਜਾਬ ਵਾਂਗੂ ਕੱਦ ਕਾਠ ਨੇ ਲੋਕਾਂ ਦੇ।
ਹੂੰ ਹੂੰ
ਜਿਹੜੇ ਪੂਰਬੀ UP 'ਚ ਆ ਉਹਨਾਂ ਦੇ ਕੱਦ ਕਾਠ ਹੈ ਨਹੀਂ ਗੇ ਇੰਨੇ ਜਿੰਨੇ ਪੰਜਾਬੀਆਂ ਦੇ ਕਹਿ ਲਓ।
ਹੂੰ, ਠੀਕ ਹੈ, ਠੀਕ ਹੈ।
ਹਾਂ
ਤੇ ਹੁਣ ਚੱਲੀਏ ਬਾਈ ਫਿਰ ਆਪਾਂ?
ਚਲੋ ਜੀ,
ਆ ਲਓ ਬਾਈ, ਹੁਣ ਆਪਾਂ ਕਿੱਥੇ ਪਿੰਡ ਚੱਲਾਂਗੇ ਬਾਈ?
ਹਾਂ ਇੱਥੋਂ ਤੁਹਾਨੂੰ ਦਿਖਾਉਂਦੇ ਆ ਪੰਜਾਬੀਆਂ ਦਾ ਮਤਲਬ ਜਿਹੜੇ ਜਿੱਥੇ ਗੜ੍ਹ ਹਨਾ ਪੰਜਾਬੀ ਜਿਵੇਂ ਬੈਠੇ ਆਪਾਂ ਆਪਣੇ।
ਗੜ, ਠੀਕ ਹੈ, ਠੀਕ ਹੈ, ਆਓ ਚੱਲੀਏ ਬਾਈ ਫਿਰ, ਤੁਸੀਂ ਉਹ ਚਲਾਓ ਗੱਡੀ ਫਿਰ ਸਾਨੂੰ।
ਬਿਲਕੁਲ ਠੀਕ ਹੈ।
ਠੀਕ ਹੈ, ਆ ਜਾਓ ਬਾਈ। ਬਣਾ।
ਮੈਂ ਵਿਆ ਇਹ ਵੀ ਆਪਣਾ ਪੰਜਾਬੀ ਸਰਦਾਰਾਂ ਨੇ ਬਣਾਇਆ ਪਿਆ, ਇਹ ਨਾਨਕਪੁਰੀ ਗੁਰਦੁਆਰੇ ਦਾ ਗੇਟ ਆ ਇਹ।
ਹਾਂ
ਤੇ ਉੱਥੇ ਤੋਂ ਆਪਾਂ ਉੱਧਰ ਹੀ ਨਿਕਲਦੇ ਨਾ
ਬਾਈ, ਪੰਜਾਬੀ ਸੈਲਰ ਵੀ ਬਹੁਤ ਲਾਈ ਬੈਠੇ ਤੇ।
ਵੀਰੇ। ਇੱਥੇ ਸਾਰੀਆਂ ਤਕਰੀਬਨ ਮਿੱਲਾਂ ਜਿਹੜੀਆਂ ਜਿੰਨੀਆਂ ਵੀ ਨੇ ਉਹ ਪੰਜਾਬੀਆਂ ਦੀਆਂ ਨੇ।
ਠੀਕ ਹੈ।
ਪੀਲੀਭੀਤ।
ਪੀਲੀਭੀਤ।
ਵਧੀਆ ਜੁਗਾੜ ਮਿਲਣਗੇ ਦੇਖਣ ਨੂੰ ਤੁਹਾਨੂੰ,
ਹੂੰ
ਰੂਹ ਖੁਸ਼ ਹੋ ਜਾਂਦੀ ਹੈ ਬੰਦਾ ਜਦੋਂ ਇੱਧਰਲੇ ਏਰੀਏ 'ਚ ਨੂੰ ਵੜਦਾ।
ਹੂੰ,
ਇਹ ਆਪਣੇ ਪੰਜਾਬੀਆਂ ਦੇ ਮਿਲਣਗੇ ਘਰ ਹੀ?
ਹਾਂਜੀ, ਪੰਜਾਬੀਆਂ ਦੇ,
ਏਰੀਆ ਸਾਰਾ ਪੰਜਾਬੀਆਂ ਦਾ ਹੀ ਆ।
ਇਹ ਸਾਰਾ ਪੰਜਾਬੀਆਂ ਦਾ ਹੀ ਆ। ਆਹ ਹੁਣ ਮਿੱਲ ਆ ਜਿਹੜੀ, ਇਹ ਆਪਣੇ ਸਰਦਾਰਪੁਰ ਪੰਜਾਬੀਆਂ ਦੀ ਜ਼ਮੀਨਾਂ 'ਚੋਂ ਸ਼ੁਰੂ ਹੋ ਜਾਂਦੀ ਹੈ।
ਅੱਛਾ,
ਇੱਥੋਂ ਹੁਣ ਸੀਗੀ ਆਲਮਾਪੁਰ ਦੀ ਜ਼ਮੀਨ ਖਤਮ ਹੋ ਜਾਂਦੀ ਆ, ਤੇ ਇੱਥੋਂ ਆ ਹੁਣ ਇਹ ਜ਼ਮੀਨ ਆ ਜਿਹੜੀ ਮਿੱਲਾਂ ਲੱਗੀਆਂ ਹੋਈਆਂ ਨੇ, ਇਹ ਆਪਣੇ ਪੰਜਾਬੀਆਂ ਦੀ ਜ਼ਮੀਨ ਦੇ ਵਿੱਚ ਲੱਗੀਆਂ ਤੇ ਪੰਜਾਬੀ ਭਰਾਵਾਂ ਦੀਆਂ।
ਹੂੰ, ਠੀਕ ਹੈ। ਪੂਰੇ ਪੰਜਾਬੀਆਂ ਨੇ ਝੰਡੇ ਗੱਡੇ ਹੋਏ ਆ ਇੱਥੇ।
ਪੂਰੇ ਆਹ ਹਸਪੀਟਲ ਆ ਪੰਜਾਬੀਆਂ ਨੇ ਆਪਣੇ ਮਤਲਬ ਬਜ਼ੁਰਗ ਨੇ ਨਿਰਮਲ ਸਿੰਘ, ਉਹਨਾਂ ਨੇ ਮਤਲਬ ਇਹ ਲੈ ਕੇ ਆਂਦਾ ਅੱਖਾਂ ਦਾ ਹਸਪੀਟਲ ਆ ਇਹ ਬਹੁਤ ਵੱਡਾ, ਫ੍ਰੀ ਇਲਾਜ ਹੁੰਦਾ ਇੱਥੇ।
ਹੂੰ, ਅੱਛਾ ਅੱਛਾ, ਠੀਕ ਹੈ।
ਕੋਈ ਵੀ ਇੱਥੇ ਆ ਕੇ, ਹਾਂ ਕੋਈ ਵੀ ਆਵੇ, ਹਾਂ
ਕੋਈ ਆਵੇ, ਚਲੋ ਇੱਥੋਂ ਵਾਲੇ ਵਿਚਾਰੇ ਲਾਹਾ ਲੈਂਦੇ ਹੋਣਗੇ ਨਾ।
ਹਾਂ ਹਾਂ। ਇੱਥੇ ਦੇਖੋ ਆਪਣੇ ਤਾਂ ਇਹ ਉਹ ਕਹਿੰਦੇ ਗੁਰੂ ਨਾਨਕ ਦੇ ਲੰਗਰ ਨੇ ਹਨਾ, ਤੇ ਉਸ ਤਰੀਕੇ ਨਾਲ ਇੱਥੇ ਜਿਹੜਾ ਵੀ ਆ ਕੇ ਮਰਜ਼ੀ ਤੇ ਆਹ ਕਨਵੈਂਟ ਸਕੂਲ ਆ, ਇਹ ਵੀ ਆਪਣੇ ਪੰਜਾਬੀ ਵੀਰਾਂ ਦਾ ਹੀ ਆ।
ਠੀਕ, ਹਾਂ ਹਾਂ, ਅੱਛਾ, ਪੰਜਾਬੀਆਂ ਦਾ ਹੀ ਇਹ ਵੀ?
ਹਾਂ, ਰਾਜ ਇੰਟਰਨੈਸ਼ਨਲ ਸਕੂਲ। ਸਕੂਲ ਵੀ ਤੁਹਾਨੂੰ ਇੱਥੇ ਜ਼ਿਆਦਾਤਰ ਪੰਜਾਬੀਆਂ ਦੇ ਹੀ ਬਣਾਏ ਮਿਲਣਗੇ।
ਠੀਕ ਹੈ।
ਇੱਥੋਂ ਦੇ ਲੋਕਾਂ ਦੇ ਆਪਦੇ। ਆਹ ਦਸ਼ਮੇਸ਼ ਹਸਪੀਟਲ ਆ ਗਿਆ ਹਨਾ।
ਅੱਛਾ, ਇੱਥੋਂ ਦੇ ਲੋਕਾਂ ਦਾ ਨਹੀਂ ਇੱਧਰ ਧਿਆਨ ਵੀ ਕਰਨੀ।
ਹਾਂਜੀ, ਆਹ ਹੁਣ ਇੱਥੋਂ ਪੂਰੀ ਬੈਲਟ ਇੱਥੇ ਤੁਹਾਨੂੰ ਪੰਜਾਬੀਆਂ ਦੇ ਘਰ ਮਿਲਣਗੇ, ਵਿੱਚ ਕੋਈ ਨਹੀਂ ਮਿਲਣਾ। ਆਹ ਜਿਵੇਂ ਆਹ ਨਿਗਾਹ ਮਾਰ ਲਓ ਤੁਸੀਂ, ਚਾਰ ਚੁਫੇਰੇ ਤੁਹਾਨੂੰ ਪੰਜਾਬੀਆਂ ਦੇ ਘਰ ਹੀ ਮਿਲਣਗੇ ਆਪਣੇ ਇੱਥੇ ਸਭ।
ਪੂਰੇ ਪੰਜਾਬੀਆਂ ਨੇ ਝੰਡੇ ਗੱਡੇ ਹੋਏ ਆ।
ਹਾਂ,
ਫਿਰ ਤਾਂ ਪਤਾ ਹੀ ਨਹੀਂ ਲੱਗਦਾ ਪੰਜਾਬ 'ਚ ਕਿ UP 'ਚ, ਹਨਾ?
ਹੁਣ ਇੱਥੋਂ ਤੁਹਾਨੂੰ ਮਹਿਸੂਸ ਹੀ ਨਹੀਂ ਹੋਣਾ ਹੈਗਾ। ਇੱਥੇ ਤੁਹਾਨੂੰ ਟਰੈਕਟਰ ਤੇ ਆਉਂਦੇ ਜਾਂਦੇ ਪੰਜਾਬੀ ਮਿਲਣਗੇ, ਕਾਰਾਂ ਜੀਪਾਂ ਗੱਡੀਆਂ ਕਾਰਾਂ ਲੈ ਕੇ ਆਉਂਦੇ ਜਾਂਦੇ ਉਹ ਪੰਜਾਬੀ ਮਿਲਣੇ ਆ ਤੁਹਾਨੂੰ। ਆਹ ਦੇਖੋ ਬਾਪੂ ਬੈਠਾ ਬਾਹਰ ਹਨਾ, ਗੰਨੇ ਚੂਪੀ ਜਾਂਦੇ ਆ।
ਹੂੰ, ਸਹੀ ਗੱਲ ਆ। ਜਮਾ ਪੰਜਾਬ ਦੀ ਝਲਕੀ ਆ। ਕੋਈ ਕਹਿ ਦੂ ਵੀ ਅਸੀਂ ਪੰਜਾਬ ਤੋਂ ਬਾਹਰ ਆ ਨਾ।
ਹਾਂ ਹਾਂਜੀ, ਸਰੋਂ ਵੀਰੇ ਤੋੜੀ ਆ।
ਸਰੋਂ ਵੱਢੀ ਪਈ ਆ, ਹਾਂ। ਤੋੜੀ, ਠੀਕ ਹੈ।
ਹਾਂ, ਇਹ ਸਰਦਾਰਪੁਰ ਪਿੰਡ ਆ ਗਿਆ।
ਸਰਦਾਰਪੁਰ।
ਹਾਂਜੀ, ਹਰੇਕ ਪਿੰਡ ਦੇ ਵਿੱਚ ਗੁਰੂ ਘਰ ਬਣਿਆ ਪਿਆ, ਉਹ ਮਿਲੂਗਾ ਤੁਹਾਨੂੰ।
ਹੂੰ
ਤੇ ਜਿਵੇਂ ਆ ਇੱਥੇ ਗੁਰੂ ਘਰ ਬਣਿਆ ਪਿਆ।
ਹੂੰ
ਹੁਣ ਇਹ ਸਾਰੇ ਆਪਣੇ ਜਿੰਨੇ ਵੀ ਇਹ ਫਾਰਮ ਆ, ਸਾਰੇ ਪੰਜਾਬੀ ਭਰਾਵਾਂ ਦੇ ਨੇ ਇਹ।
ਹੂੰ ਸੜਕਾਂ ਤੇ ਵੀ ਪੰਜਾਬੀ।
ਬਿਲਕੁਲ ਵੀਰੇ, ਇੱਥੇ ਤੁਹਾਨੂੰ ਪੰਜਾਬੀ ਹੀ ਮਿਲਣੇ ਆ।
ਆ ਮੇਰਾ ਤਾਂ ਕਹੀ ਜਾਂਦਾ।
ਤੁਹਾਨੂੰ ਮਰਜ਼ੀ ਤੁਰ ਪਓ, ਤੁਹਾਨੂੰ ਪੰਜਾਬੀ ਮਿਲਣਗੇ।
ਠੀਕ ਹੈ।
ਹਾਂ,
ਹਾਂ, ਸੜਕਾਂ ਤੇ ਵੀ ਹਨਾ।
ਨਹੀਂ, ਸਹੀ ਗੱਲ ਹੈ ਯਾਰ, ਜਮਾ ਵੀ ਨਹੀਂ ਲੱਗਦਾ ਆਪਾਂ ਹਨਾ UP 'ਚ ਫਿਰਦੇ ਆ ਕਿ ਕਿਸੇ ਪੰਜਾਬ ਦੇ ਪਿੰਡ 'ਚ ਫਿਰਦੇ ਆ।
ਹੁਣ ਪਾਣੀ ਕਹਿੰਦਾ ਧਰਤੀ ਤੋਂ ਬਾਹਰ ਆ ਕੇ ਖੜਾ।
ਅੱਛਾ,
ਹਾਂ, ਇੱਥੇ ਕਹਿੰਦਾ ਇੱਕ ਹੈਗਾ ਆ ਜਗ੍ਹਾ, ਉੱਥੇ ਉਹਨਾਂ ਨੇ ਪੱਟਿਆ ਸੀ ਤੇ ਉੱਥੋਂ ਪਾਣੀ ਮਤਲਬ ਤੁਹਾਨੂੰ ਬਾਹਰ ਮਿਲੂਗਾ।
ਆ ਜਾਓ ਦੇਖਦੇ।
ਨਹੀਂ, ਉਹਨੂੰ ਵਾਟਰ ਲੈਵਲ ਜਿਵੇਂ ਉੱਪਰ ਆ ਗਿਆ ਜੀ, ਇਹ ਵਾਟਰ ਲੈਵਲ ਹੀ ਉੱਪਰ ਹੈ ਕਿ ਨਹੀਂ ਸੇਮ ਵੀ ਕਹਿ ਦਿੰਦੇ ਉਹ ਚੀਜ਼ ਤਾਂ ਨਹੀਂ?
ਨਹੀਂ ਨਹੀਂ ਵੀਰੇ, ਵਾਟਰ ਲੈਵਲ ਆ।
ਠੀਕ ਹੈ, ਠੀਕ ਹੈ ਜੀ, ਉਹ ਸੇਮ।
ਹਾਂ, ਇੱਥੋਂ ਦਾ ਜਿਹੜਾ ਪਾਣੀ ਦਾ ਲੈਵਲ ਆ ਜਿਹੜਾ ਉਹ ਆ
ਆ ਜਾਓ ਦੇਖ। ਬਾਈ, ਜਿਹੜਾ ਪਾਣੀ ਖੜਾ ਇਹ ਵਾਟਰ ਲੈਵਲ ਦਾ ਪਾਣੀ ਆ?
ਵਾਟਰ ਲੈਵਲ ਆ ਵੀਰੇ ਇਹ।
ਅੱਛਾ, ਇੰਨਾ ਹੋਸਾ ਪਾਣੀ ਇੱਥੇ।
ਹਾਂਜੀ, ਆਹ ਸਾਹਮਣੇ ਉਹਦੇ ਮੋਟਰ ਚੱਲਦੀ ਦਿਖਾਓ ਤੁਸੀਂ, ਉਹ ਬਿਲਕੁਲ ਦੇਖੋ ਉੱਪਰ ਪਈ ਆ ਧਰਤੀ ਤੋਂ ਮੋਟਰ।
ਅੱਛਾ, ਇਹ ਪਾਣੀ। ਹਾਂ ਹਾਂਜੀ, ਜਮਾ ਜਮਾ ਸਹੀ ਗੱਲ ਆ।
ਹਾਂ,
ਅੱਛਾ ਬਈ, ਇਹ ਐ ਸੇਮ ਕੋਈ ਇਹਦੀ ਤੰਗੀ ਕੋਈ ਨਹੀਂ ਇਹਦੀ, ਕੋਈ ਬੱਤ ਬੁੱਤ ਆਉਣ ਦੀ ਬਾਣ ਦੀ ਜਾਂ?
ਤੰਗੀ ਨਹੀਂ ਹੈਗੀ ਵੀਰੇ। ਨਾ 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 ਨਾ, ਇਹ ਆਪਾਂ ਥੋੜ੍ਹਾ ਨਿਮਾਣ ਵਾਲੀ ਸਾਈਡ 'ਚ ਖੜੇ ਆ, ਨੀਵੇਂ ਪਾਸੇ।
ਠੀਕ ਹੈ। ਅੱਛਾ, ਇੱਥੋਂ ਮਿੱਟੀ ਚੱਕੀ ਤਾਂ ਕਰਕੇ ਪਾਣੀ ਇੱਥੇ ਨਿਕਲਿਆ ਆ।
ਹਾਂ, ਮਿੱਟੀ ਚੱਕੀ ਸੀ ਆਹ ਸੜਕ ਬਣਾਉਣ ਦੇ ਚੱਕਰ ਦੇ ਵਿੱਚ। ਆ ਜਿੱਥੋਂ ਜਿੱਥੋਂ ਦੀ ਜ਼ਿਆਦਾ ਮਤਲਬ ਡੂੰਘੀ ਮਿੱਟੀ ਚੱਕੀ ਗਈ, ਉੱਥੇ ਉੱਥੇ ਪਾਣੀ ਨਿਕਲਿਆ।
ਠੀਕ ਹੈ, ਉੱਥੇ ਪਾਣੀ ਨਿਕਲਿਆ ਆ।
ਹਾਂਜੀ
ਹਾਂ, ਠੀਕ ਹੈ ਬਾਈ। ਬਾਈ, ਪੰਜਾਬੀ ਬਹੁਤ ਬੈਠੇ ਇੱਥੇ ਹਨਾ ਖੇਤਾਂ ਦੇ ਵਿੱਚ। ਇਹ ਪੁਰਾਣੇ ਆਏ ਹੋਏ ਆ, ਉਹਨਾਂ ਦੀ ਗਾਹਾਂ ਰਿਸ਼ਤੇਦਾਰ ਆਈ ਗਏ ਜਾਂ ਕਿਵੇਂ ਆਏ ਵੀ?
ਹਾਂਜੀ। ਨਹੀਂ ਨਹੀਂ ਵੀਰੇ, ਇਹ ਕਹਿੰਦਾ ਪੰਜਾਬੀ ਜਿਵੇਂ ਪਾਕਿਸਤਾਨ ਜਦੋਂ ਆਪਣਾ ਪਾਰਟੀਸ਼ਨ ਹੋਇਆ, ਇਹ ਉਹ ਜ਼ਿਆਦਾਤਰ ਲੋਕ ਤੁਹਾਨੂੰ ਉਹੀ ਮਿਲਣਗੇ ਪਾਕਿਸਤਾਨ ਦੇ ਉਜਾੜੇ ਦੇ ਲੋਕ।
ਹਾਂਜੀ।
ਇਸ ਮਤਲਬ ਇੱਥੇ ਆਏ ਤਾਂ ਉਦੋਂ ਮਤਲਬ ਉਹ ਸਮਿਆਂ 'ਚ ਹੋਰ ਵੀ ਪੰਜਾਬੀ ਬਹੁਤ ਨੇ, ਪਰ ਜ਼ਿਆਦਾਤਰ ਉਹ ਲੋਕਾਂ ਨੇ ਇੱਧਰ ਨੂੰ ਪਲਾਨ ਕੀਤਾ।
ਅੱਛਾ, ਹਾਂ, ਠੀਕ ਹੈ।
ਹਾਂਜੀ, UP ਚੁਣਿਆ ਉਦੋਂ, ਕਿਉਂਕਿ ਉਦੋਂ ਜ਼ਮੀਨਾਂ ਇੱਥੇ ਵਾਧੂ ਸੀਗੀਆਂ 500 ਨੂੰ, 400 ਨੂੰ, 300 ਨੂੰ ਕਿੱਲਾ ਜ਼ਮੀਨਾਂ ਦਾ ਉਹ ਸਮਿਆਂ ਦੇ ਵਿੱਚ ਮਿਲਿਆ।
ਉਹਨਾਂ ਨੇ UP ਚੁਣਿਆ ਉਦੋਂ। ਹਾਂ, ਹਾਂ,
ਉਹ ਵੀ ਕਿਸ਼ਤਾਂ ਦੇ ਪੈਸੇ ਦੇਣੇ, ਕਮਾਈ ਕਰਕੇ ਵਿੱਚੋਂ ਪੈਸੇ ਦੇਣੇ।
ਠੀਕ ਹੈ।
ਹਾਂਜੀ, ਜ਼ਮੀਨਾਂ ਪੰਜਾਬ ਵਰਗੀਆਂ ਸੀਗੀਆਂ।
ਜ਼ਮੀਨਾਂ ਪੰਜਾਬ ਵਰਗੀਆਂ ਹੀ ਸੀ। ਹੂੰ। ਆਹ ਦੇਖੋ ਕੁੱਪ ਲੱਗੇ ਹਨਾ, ਕਿੰਨੇ ਸੋਹਣੇ ਲੱਗਦੇ ਆ। ਅੱਛਾ, ਇਹ ਸਾਹਮਣੇ ਬਾਈ ਪੰਪ ਦੇ ਪਰਲੇ ਪਾਸੇ ਗੁਰੂ ਘਰ ਆ ਗਿਆ।
ਹਾਂਜੀ, ਇਹ ਗੁਰੂ ਘਰ ਆ ਗਿਆ ਨਾਨਕਪੁਰੀ ਗੁਰਦੁਆਰਾ ਸਾਹਿਬ, ਸਾਡੇ ਇੱਥੇ ਇਹਨੂੰ ਕਹਿ ਦਿੰਦੇ, ਮਤਲਬ ਜਾਣਿਆ ਜਾਂਦਾ ਨਾਨਕਪੁਰੀ ਗੁਰਦੁਆਰਾ ਸਾਹਿਬ ਤੋਂ।
ਹਾਂ, ਠੀਕ ਹੈ।
ਹਾਂਜੀ, ਇੱਥੇ ਜਿੰਨੇ ਵੀ ਮਤਲਬ ਇਤਿਹਾਸਕ ਕੋਈ ਦਿਨ ਹੁੰਦੇ ਆ ਜਿਹੜੇ ਸਾਡੇ, ਵਿਸਾਖੀ ਹੋ ਗਈ, ਮੱਸਿਆ ਹੋ ਗਈ ਜਾਂ ਹਨਾ ਕੋਈ ਵੀ, ਉਹ ਸਿੱਖ ਸੰਗਤ ਸਾਰੀ ਇਕੱਠੀ ਹੋ ਕੇ ਵੱਡੇ ਪੱਧਰ 'ਤੇ ਇੱਥੇ ਮਨਾਉਂਦੀ ਆ।
ਹਾਂ ਹਾਂ, ਇੱਥੇ ਮਨਾਉਂਦੀ ਆ ਆਪਾਂ।
ਹਾਂਜੀ,
ਠੀਕ ਹੈ,
ਇੱਥੇ ਇੱਕ ਸੰਤ ਸੁਖਦੇਵ ਸਿੰਘ ਜੀ ਦੀ ਬਰਸੀ ਮਨਾਈ ਜਾਂਦੀ ਆ, ਉਦੋਂ ਫਿਰ ਲੱਖਾਂ ਦੀ ਸੰਗਤ ਦੇ ਵਿੱਚ ਇੱਥੇ ਮਤਲਬ ਸੰਗਤ ਆਉਂਦੀ ਆ।
ਠੀਕ ਹੈ,
ਕਬੱਡੀ ਟੂਰਨਾਮੈਂਟ ਵੀ ਇੱਥੇ ਕਰਵਾਇਆ ਜਾਂਦੇ ਆ, ਉਹ ਵੀ ਵਧੀਆ ਸੋਹਣੇ ਕਬੱਡੀ, ਪੰਜਾਬ ਦੇ ਪਲੇਅਰ ਬਹੁਤ ਆਉਂਦੇ ਆ ਇੱਥੇ।
ਠੀਕ ਹੈ। ਆਉਂਦੇ ਪੰਜਾਬੀ ਪਲੇਅਰ?
ਹਾਂਜੀ, ਪੰਜਾਬ ਦੇ ਪਲੇਅਰ ਬੁਲਾਏ ਜਾਂਦੇ ਆ ਇੱਥੇ, ਵੱਡੇ ਪੱਧਰ 'ਤੇ ਮਤਲਬ ਟੂਰਨਾਮੈਂਟ ਕਰਾਇਆ ਜਾਂਦਾ ਉਹ।
ਠੀਕ ਹੈ, ਠੀਕ ਹੈ, ਠੀਕ ਹੈ। ਇੱਥੋਂ ਵਾਲੇ ਪੰਜਾਬੀਆਂ ਦੇ ਮੁੰਡੇ ਰੱਖਦੇ ਸ਼ੌਂਕ ਖੇਡਣ ਖੁੱਡਣ ਦਾ ਜੀ?
ਘੱਟ ਰੱਖਦੇ ਆ ਵੀਰੇ।
ਮੈਂ ਘੱਟ ਰੱਖਦੇ ਆ।
ਹਾਂ, ਰੱਖਦੇ ਆ, ਕੁਛ ਮੁੰਡੇ ਰੱਖਦੇ ਆ, ਪਰ ਘੱਟ ਆ ਬਹੁਤ।
ਉਹ ਗੱਲ ਨਹੀਂ ਪੰਜਾਬ ਵਾਲੀ।
ਨਹੀਂ, ਉਹ ਨਹੀਂ ਹੈਗੀ।
ਪੰਜਾਬ ਤਾਂ ਫਿਰ ਪੰਜਾਬ ਹੀ ਆ ਨਾ। ਚਲੋ ਜਾਂ ਤਾਂ ਕੋਈ।
ਦੇਖੋ, ਸਾਡੀ ਮਾਂ ਖੇਡ ਆ ਕਬੱਡੀ, ਤੇ ਮਾਂ ਖੇਡ ਆ ਉੱਥੇ ਖੇਡੀ ਜਾਊਗੀ ਜਿੱਥੇ ਮਤਲਬ ਜਿੱਥੋਂ ਉਹ ਨਿਕਲੀ ਉਪਜੀ ਹੁੰਦੀ ਆ, ਹਨਾ।
ਹਾਂਜੀ ਹਾਂਜੀ। ਹੂੰ।
ਅਸੀਂ ਇੱਥੇ ਆ ਕੇ ਬਸੇ ਵੀ ਆ, ਇੱਥੇ ਉਹਦਾ ਘੱਟ ਪ੍ਰਭਾਵ ਹੋਊਗਾ।
ਹਾਂ, ਬਿਲਕੁਲ ਬਿਲਕੁਲ। ਨਹੀਂ,
ਇੱਥੇ MLA ਸ਼ਾਇਦ 2 MLA ਆ ਪੰਜਾਬੀ, ਹਾਂਜੀ, ਤੇ ਇੱਕ ਮੰਤਰੀ ਆ, ਇੱਕ ਜਾਂ ਦੋ ਸ਼ਾਇਦ ਮੰਤਰੀ ਵੀ ਲਏ ਵੇ ਨੇ।
ਪੰਜਾਬੀ। ਅੱਛਾ ਜੀ, ਠੀਕ ਹੈ।
ਹਾਂਜੀ, ਇੱਥੇ ਜਿਹੜੀ ਕੈਬਨਿਟ ਹੈਗੀ ਆ, UP cabinet ਦੇ ਵਿੱਚ ਇੱਕ ਮੰਤਰੀ ਪੰਜਾਬੀ ਹੈਗੇ ਨੇ।
ਹਾਂ, ਕਿੰਨੀ ਕੁ ਵੋਟ ਮੰਨਦੇ ਆ ਬਾਈ, ਤੁਸੀਂ ਤਾਂ ਸੁਣਦੇ ਹੋਵੋਗੇ ਪੰਜਾਬੀਆਂ ਦੀ ਇੱਥੇ ਤੁਹਾਡੇ ਏਰੀਏ 'ਚ
ਪੰਜਾਬੀਆਂ ਦੀ ਵੀਰੇ ਟੋਟਲ ਵੋਟ ਜਿਹੜੀ UP ਦੇ ਵਿੱਚ ਸਿੱਖ ਕਮਿਊਨਿਟੀ ਦੀ ਵੋਟ ਆ, ਉਹ 5 5.5 ਲੱਖ ਵੋਟ ਹੈਗੀ ਆ।
ਕਮਿਊਨਿਟੀ? ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਮੈਂ ਜੀ ਕਿੱਥੋਂ ਦੇ?
ਆਹ ਜਿਹੜਾ ਵੀਰੇ ਪਿੰਡ ਆ, ਇਹ ਕਰਤਾਰ ਸਿੰਘ ਸਰਾਭੇ ਦੇ ਨਾਂ 'ਤੇ ਵਸਾਇਆ ਗਿਆ ਪਿੰਡ ਆ ਇਹ।
ਅੱਛਾ
ਹਾਂਜੀ, ਤੇ ਇੱਥੇ ਨਾਲ ਹੀ ਉਹਨਾਂ ਦਾ ਸਟੈਚੂ ਵੀ ਲੱਗਿਆ ਪਿਆ।
ਅੱਛਾ, ਇਹ ਸਾਰੇ ਉਸੇ ਪਿੰਡ ਸਰਾਭੇ ਪਿੰਡ ਦੇ ਲੋਕ?
ਇਹ ਲਗਭਗ ਇੱਥੇ ਨੇੜੇ ਤੇੜੇ ਸਰਾਭੇ ਪਿੰਡ ਦੇ ਲੋਕ ਰਹਿੰਦੇ ਆ ਇਹ।
ਠੀਕ ਹੈ।
ਹਾਂਜੀ,
ਅੱਛਾ, ਉਹਨਾਂ ਨੇ ਉਹ ਸੂਰਮੇ ਦੀ ਯਾਦ ਦੇ ਵਿੱਚ ਆਪਦੇ ਪਿੰਡ।
ਯਾਦ ਦੇ ਵਿੱਚ, ਹਾਂਜੀ, ਇਹ ਇਲਾਕਾ ਇਹ ਸਾਰਾ ਉਹਦੀ ਯਾਦ ਦੇ ਵਿੱਚ ਹੀ ਉੱਥੋਂ ਦੇ ਲੋਕਾਂ ਦਾ ਵਸਾਇਆ ਵਿਆ।
ਠੀਕ ਹੈ,
ਇੱਥੇ ਆਪਣਾ ਉਹਨਾਂ ਨੇ ਸਟੈਚੂਸ ਵਗੈਰਾ, ਪਾਰਕ ਵਗੈਰਾ ਬਣਾਈ ਵੀ ਆ, ਲਾਇਬ੍ਰੇਰੀ ਬਣਾਈ ਵੀ ਆ।
ਠੀਕ ਹੈ।
ਹਾਂਜੀ, ਉਹਨਾਂ ਦੇ ਨਾਂ 'ਤੇ।
ਦੇਖੋ ਜੀ, UP ਦੇ ਵਿੱਚ ਕਰਤਾਰ ਸਿੰਘ ਸਰਾਭੇ ਦੇ ਨਾਂ ਤੇ ਲਾਇਬ੍ਰੇਰੀ, ਪਾਰਕ ਤੇ ਪਿੰਡ ਦਾ ਨਾਂ ਵੀ ਰੱਖਿਆ ਹੋਇਆ ਆਪਦੇ ਦਾ।
ਹਾਂਜੀ,
ਬਹੁਤ ਘੈਂਟ ਗੱਲ ਹੈ ਜੀ।
ਆਹ ਗੁਰਦੁਆਰਾ ਸਾਹਿਬ ਆ ਗਿਆ, ਇਹਦੇ ਨਾਲ ਹੀ ਬਿਲਕੁਲ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਉਹ ਕਰਤਾਰ ਸਿੰਘ ਸਰਾਭੇ ਦੇ ਮਤਲਬ ਯਾਦਗਾਰੀ ਜਿਹੜਾ ਪਾਰਕ ਬਣਾਇਆ ਹੋਇਆ ਸਾਡਾ ਇੱਥੇ।
ਹੂੰ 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 ਪਾਰਕ ਬਹੁਤ ਤਗੜਾ ਬਣਿਆ।
ਹਾਂਜੀ, ਸ਼ਹੀਦ ਭਗਤ ਸਿੰਘ।
ਹੂੰ।
ਉਹ ਕਰ ਲਓ ਹਨਾ, ਦੇਖ ਲਓ।
ਹੂੰ।
ਊਧਮ ਸਿੰਘ।
ਊਧਮ ਸਿੰਘ ਦੇ ਬੁੱਤ ਲੱਗਿਆ, ਹਾਂ। ਦੇਖੋ ਸੂਰਮੇ ਕਿੱਥੋਂ ਕਿੱਥੋਂ ਤੱਕ ਹਨਾ, ਇਹ ਨਹੀਂ ਵੀ ਇਕੱਲੇ ਪੰਜਾਬ ਤੱਕ ਗੱਲ ਸੀਮਤ ਰਹਿ ਗਈ ਹਨਾ। ਇਹ ਫਾਰਮ ਹਾਊਸ ਬਣਾਇਆ ਹੋਇਆ ਸਾਹਮਣੇ ਹੈ ਬਈ।
ਇਹ ਆਪਣਾ ਬੇਰੀ ਫਾਰਮ ਹਾਊਸ ਆ ਵੀਰੇ, ਲੁਧਿਆਣੇ ਤੋਂ ਇੱਕ ਗਰੁੱਪ ਆ ਬੇਰੀ।
ਹਾਂ,
ਇਹ ਉਹਨਾਂ ਵੀਰਾਂ ਦਾ ਇੱਥੇ ਬਣਾਇਆ ਪਿਆ ਤੇ ਇੱਥੇ ਇਹ ਆ ਪਲਾਂਟ ਆ, ਨਰਸਰੀ, ਉਹਨਾਂ ਨੇ ਆਪਦਾ ਫਾਰਮ ਹਾਊਸ ਤਿਆਰ ਕੀਤਾ ਇੱਥੇ।
ਠੀਕ ਹੈ। ਅੱਛਾ ਬਈ, ਇਹ ਨਰਸਰੀ ਹੈ?
ਹਾਂ, ਉਹਨਾਂ ਨੇ ਕਹਿੰਦਾ ਇਹਨੂੰ ਲੈਂਡਸਕੇਪਿੰਗ ਕਰਨ ਵਾਸਤੇ ਉਰੇ ਫਾਰਮ ਤੇ ਤਾਂ ਇਹ ਚੀਜ਼ਾਂ ਲਾਈਆਂ ਸੀਗੀਆਂ।
ਠੀਕ ਹੈ।
ਹਾਂ, ਹੁਣ ਇਹ ਬਾਕੀ ਵਾਧੂ ਹੋਊਗਾ, ਉਹ ਸੇਲ ਕਰ ਦੇਣਗੇ। ਇਹ ਵੀ ਇੱਕ ਚੰਗਾ ਹੈਗਾ ਕਹਿ ਲਓ ਕੰਮ।
ਹਾਂ,
ਰਣਜੀਤ, ਇਹ ਆਪਣੇ ਮਿੱਤਰ ਦਾ ਇੱਥੇ ਉਹਨਾਂ ਨੇ ਜਦੋਂ ਪੰਜਾਬ ਤੋਂ ਆਉਂਦੇ ਆ ਛੁੱਟੀਆਂ ਕੱਟਣ ਤੇ ਉਹਨਾਂ ਨੇ ਇਹ ਤਿਆਰ ਕੀਤਾ ਫਾਰਮ ਹਾਊਸ ਆਪਣਾ।
ਕਿੰਨੇ ਕੁ ਪੈਸੇ ਪੂਸੇ ਲਾਏ ਆ ਜੀ?
ਵੀਰੇ ਆਹ ਦੇਖ ਲਓ, ਹੁਣ ਪੈਸੇ ਤਾਂ ਕਾਫੀ ਲੱਗੇ ਹੀ ਆ, ਕਰੋੜ ਕੁ ਰੁਪਇਆ ਤਾਂ ਲੱਗ ਹੀ ਗਿਆ ਹੋਣਾ ਇੱਥੇ
ਹੂੰ,
ਇਹਨਾਂ 'ਤੇ।
ਪੂਰਾ ਸੋਹਣਾ ਬਣਾਇਆ ਹੋਇਆ ਨਾ।
ਹਾਂਜੀ,
ਬਾਈ, ਆਉਂਦੇ ਰਹਿੰਦੇ ਤੁਸੀਂ ਇਸ ਫਾਰਮ ਹਾਊਸ ਤੇ?
ਹਾਂ ਵੀਰੇ, ਆਪਣੇ ਮਿੱਤਰ ਨੇ ਇਹ, ਆਪਾਂ ਨੂੰ ਕੋਈ ਰੋਕ ਟੋਕ ਨਹੀਂ ਹੈਗੀ।
ਠੀਕ ਹੈ ਜੀ। ਇਹ ਨਰਸਰੀ ਹੈ ਨਾ ਜੀ, ਪਹਿਲਾਂ ਪਾਮ ਦੇ ਬੂਟੇ ਵਗੈਰਾ ਹਨਾ ਜ਼ਿਆਦਾ ਇੱਥੇ?
ਇਹ ਵੀਰੇ ਅਸਲ ਦੇ ਵਿੱਚ ਕਿ ਨਾ ਇਹਨਾਂ ਨੂੰ ਲੈਂਡਸਕੇਪਿੰਗ ਕਰਨ ਵਾਸਤੇ ਲੈ ਕੇ ਆਏ ਸੀ ਉਹ ਬੂਟੇ ਜਿਹੜੇ ਬਾਹਰ ਦੇਖੇ ਆਪਾਂ।
ਠੀਕ ਹੈ ਜੀ।
ਤੇ ਹੁਣ ਉਹਨਾਂ ਕੋਲੇ ਕਹਿ ਲਓ ਕਿ ਜ਼ਿਆਦਾ ਨੇ, ਤਾਂ ਉਹ ਆਪਣਾ ਸੇਲ ਕਰ ਦੇਣਗੇ ਜਾਂ ਪੰਜਾਬ ਆਪਣੇ ਜਿੱਥੇ ਉਹਨਾਂ ਨੇ ਕਿਤੇ ਲੈਂਡਸਕੇਪਿੰਗ ਕਰਨੀ ਹੋਊਗੀ ਉੱਥੇ ਕਰ ਲੈਣਗੇ।
ਜੀ। ਪੰਜਾਬੀ ਬੰਦੇ ਹੀ ਹੈ ਜੀ ਆਪਣੇ?
ਪੰਜਾਬੀ ਆਪਣੇ ਬੇਰੀ ਗਰੁੱਪ, ਤੁਸੀਂ ਲੁਧਿਆਣੇ ਦੇ ਵਿੱਚ ਕਾਫੀ ਫੇਮਸ ਗਰੁੱਪ ਰਿਹਾ।
ਜੀ।
ਹਾਂ, ਉਹਨਾਂ ਵੀਰਾਂ ਦਾ ਹੈਗਾ।
ਆਹ ਦੇਖੋ ਜੀ, ਨਿੰਬੂ ਦਾ ਬਾਗ ਲਾਇਆ ਹੋਇਆ, ਕਿੰਨਾ ਸੋਹਣਾ ਲੱਗਦਾ, ਵਿੱਚ ਬੀਜੀ ਹੋਈ ਹੈ ਸਰੋਂ। ਪੰਜਾਬੀ ਪੂਰੇ ਝੰਡੇ ਗੱਡੀ ਬੈਠੇ ਆ ਬਾਈ UP ਦੇ ਵਿੱਚ, ਸਿਰਾ ਕਰਿਆ ਪਿਆ, ਫਾਰਮ ਹਾਊਸ ਬਣਾਈ ਬੈਠੇ ਆ। ਕਿਆ ਗੱਲਾਂ ਬਾਤਾਂ, ਕੀ ਗੱਲ ਕਰਦੇ ਹੋ ਜਿਵੇਂ ਕਹਿੰਦਾ ਹੁੰਦਾ। ਚੱਲ ਵਿੱਚ ਚੱਲੀਏ ਬਾਈ। ਇਹ ਹੈ ਜੀ ਇੱਥੋਂ ਦੇ ਪਿੰਡ UP ਦੇ, ਜਿਹੜੇ ਇਹਨਾਂ ਦੇ ਇੱਥੋਂ ਦੇ ਲੋਕ ਰਹਿੰਦੇ ਆ, ਜਿੱਥੇ ਆਪਣੇ ਪੰਜਾਬੀ ਤਾਂ ਹਨਾ ਖੇਤਾਂ 'ਚ ਹੀ ਰਹਿੰਦੇ ਆ ਜ਼ਿਆਦਾਤਰ, ਇੱਥੇ ਇਹ ਰਹਿੰਦੇ ਆ।
ਵਸਨੀਕ ਨੇ ਇਹ ਮਤਲਬ ਇੱਥੋਂ।
ਸਾਰੇ ਪਿੰਡ ਇਦਾਂ ਦੇ ਆ ਕਿ ਵਿੱਚ
ਸੇਮ ਵੀਰੇ ਇਹੋ ਜਿਹੇ ਪਿੰਡ ਮਿਲਣਗੇ ਤੁਹਾਨੂੰ। ਇੱਥੋਂ ਦਾ ਜਿਹੜਾ ਪਿੰਡਾਂ ਦਾ ਹੈਗਾ ਹਿਸਾਬ ਕਿਤਾਬ, ਉਹ ਇਹੋ ਜਿਹਾ ਹੀ ਮਿਲਣਾ ਤੁਹਾਨੂੰ ਹਰੇਕ ਪਿੰਡ ਦਾ।
ਹਾਂ,
ਆਈਂ ਤੰਗ ਗਲੀਆਂ ਨੇ ਤੇ ਤੰਗ ਹੀ ਥੋੜ੍ਹਾ ਜਿਹਾ ਵਿਚਾਰੇ ਰਹਿੰਦੇ ਆ।
ਹੂੰ
ਕੋਈ ਬਹੁਤਾ ਵਿਕਾਸ ਨਹੀਂ ਹੈਗਾ ਯਾਰ ਪਿੰਡਾਂ ਵਾਂਗੂ, ਜਿਵੇਂ ਪੰਜਾਬ ਦੇ ਪਿੰਡਾਂ ਦਾ ਕਾਫੀ ਉੱਚ ਪੱਧਰ 'ਤੇ ਵਿਕਾਸ ਆ ਨਾ, ਉਹ ਚੀਜ਼ ਨਹੀਂ ਹੈਗੀ।
ਹੂੰ ਠੀਕ ਹੈ।
ਆ ਹੁਣ ਰੋਡ ਰਾਡ ਦੀ ਸੁਵਿਧਾ ਜਾਂ ਨਾਲੀਆਂ ਨੂਲੀਆਂ ਦੀ ਸੁਵਿਧਾ ਕੋਈ ਬਾਹਲੀ ਵਧੀਆ ਨਹੀਂ ਹੈਗੀ।
ਹੂੰ ਹੂੰ ਇਹ ਕਿਹੜਾ ਸ਼ਹਿਰ ਆ ਬਾਈ?
ਇਹ ਵੀਰੇ ਆ ਗਿਆ ਪਲੀਆ ਆ ਗਿਆ।
ਅੱਛਾ, ਇੱਥੇ ਵੀ।
ਇਹ
ਚਲੋ ਬਾਈ, ਤੁਸੀਂ ਨਾ ਆਪਣਾ ਮੈਨੂੰ
ਹਾਂਜੀ,
ਪਲੀਏ ਦੇ ਵਿੱਚ ਵੀ ਪੰਜਾਬੀ ਜਿਹੜੀ ਕਾਫੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਰਹਿੰਦੇ ਆ।
ਪਰਸੋਂ ਚੌਥੇ ਤੱਕ ਫੋਨ ਲਾਇਆ, ਮੈਂ
ਠੀਕ ਹੈ ਜੀ।
ਔਰ ਜ਼ਿਆਦਾਤਰ ਜਿਹੜੇ ਹੈਗੇ ਆ ਇੱਥੋਂ ਦੇ ਕਾਰੋਬਾਰ ਆ, ਵੱਡੇ ਕਾਰੋਬਾਰ ਆ, ਜਿਵੇਂ ਟਰਾਂਸਪੋਰਟੇਸ਼ਨ ਹੋ ਗਈ ਆ, ਹੋਟਲ ਲਾਈਨ ਹੋ ਗਈ ਆ, ਤੇ ਆਪਣਾ ਕਾਫੀ ਮਤਲਬ ਕਿ ਜਿਹੜੇ ਵੱਡੇ ਕਾਰੋਬਾਰਾਂ 'ਚ ਆਉਂਦੇ ਆ, ਉਹ ਆਪਣੇ ਸਕੂਲ ਹੋ ਗਏ ਆ,
ਵੈਸੇ ਵੀ ਪਤਾ ਲੱਗ ਜਾਂਦਾ ਇੰਨੇ ਚ
ਹਾਂਜੀ।
ਉਹ ਪੰਜਾਬੀਆਂ ਦੇ ਆ ਇੱਥੇ।
ਅੱਛਾ, ਪੰਜਾਬੀ ਪੂਰੇ ਛਾਏ ਹੋਏ ਆ।
ਹਾਂਜੀ, ਬਿਲਕੁਲ। ਇੱਥੇ ਕਹਿੰਦਾ ਮਤਲਬ ਉਹਨਾਂ ਨੇ ਆਪਣਾ ਕਹਿ ਲਓ ਮਿਹਨਤ ਦਾ ਲੋਹਾ ਮਨਵਾਇਆ ਹੋਇਆ ਪੂਰਾ।
ਠੀਕ ਹੈ ਜੀ।
ਹਾਂਜੀ।
ਪਲੀਆ ਸ਼ਹਿਰ, ਇਹਨੂੰ ਜ਼ਿਲ੍ਹਾ ਪੈ ਗਿਆ ਜੀ?
ਇਹਨੂੰ ਲਖੀਮਪੁਰ ਜ਼ਿਲ੍ਹਾ ਪੈਂਦਾ ਵੀਰੇ।
ਲਖੀਮਪੁਰ, ਠੀਕ ਹੈ, ਠੀਕ।
ਹਾਂ, ਲਖੀਮਪੁਰ ਜ਼ਿਲ੍ਹਾ ਪੈ ਗਿਆ।
ਕਿਹੜਾ ਪਿੰਡ ਆ ਇਹ? ਪਲੀਆ ਪਲੀਆ ਕਾਫੀ ਸ਼ਹਿਰ ਹੈ ਜੀ, ਮਤਲਬ ਜਗਰਾਉਂ ਜਿੱਡਾ ਜਾਂ ਕੀ ਕੀ ਲੈਵਲ ਦਾ?
ਪਲੀਆ, ਪਲੀਆ, ਹਾਂਜੀ। ਹਾਂ ਹਾਂ, ਜਗਰਾਉਂ ਨਾਲ ਤਾਂ ਬਹੁਤ ਛੋਟਾ ਕਸਬਾ ਤੇ ਬਟ ਇੱਥੇ ਜਿਹੜੇ ਮਿਹਨਤੀ ਪੰਜਾਬੀ ਨੇ ਇੰਡਸਟਰੀ 'ਚ ਤੇ ਆਪਣੇ ਟਰਾਂਸਪੋਰਟੇਸ਼ਨ ਦੇ ਵਿੱਚ, ਸਕੂਲਿੰਗ ਦੇ ਵਿੱਚ, ਹੋਟਲ ਲਾਈਨ ਦੇ ਵਿੱਚ ਕਾਫੀ ਪੰਜਾਬੀ ਵੱਡੇ ਵੱਡੇ ਹੈਗੇ ਆਪਣੇ, ਮਤਲਬ ਕਹਿ ਲਓ ਮਿਹਨਤ ਕਰਕੇ ਅੱਗੇ ਆਏ ਹੋਏ ਆ।
ਅੱਛਾ, ਛੋਟਾ ਹੈ, ਠੀਕ ਹੈ। ਹਾਂਜੀ।
ਐਨਵਾਇਰਮੈਂਟ ਬਹੁਤ ਸੋਹਣਾ, ਸ਼ੁੱਧ ਆ ਪੰਜਾਬ ਦਾ।
ਤੇ ਰੇਹ ਸਪਰੇ ਜੀ ਖੇਤਾਂ 'ਚ
ਕਰਦੇ ਨਹੀਂ ਵੀਰੇ ਲੋਕ, ਬਹੁਤ ਘੱਟ ਕਰਦੇ ਆ। ਸਾਡੇ ਹਲੇ ਪੰਜਾਬੀ ਤਾਂ ਕਰਦੇ ਆ, ਪੰਜਾਬੀਆਂ ਦੇ ਉਹ ਕੀੜਾ ਜਿਹੜਾ ਵੜਿਆ ਨਾ ਸਰੇਆਂ ਸਪਰੇਆਂ ਵਾਲਾ, ਉਹ ਨਹੀਂ ਮਰਨਾ ਹੈਗਾ।
ਤੇ ਬਿਮਾਰੀਆਂ ਬਈ ਕਿੰਨੀਆਂ ਕੁ ਇੱਥੇ?
ਇੱਥੇ ਦੇ ਲੋਕਾਂ ਨੂੰ ਬਿਮਾਰੀਆਂ ਵੀਰੇ ਬਹੁਤ ਘੱਟ ਮੈਂ ਤਾਂ ਦੇਖਦਾ।
ਅੱਛਾ ਜੀ,
ਨਾ, ਮੈਂ ਦੇਖਦਾ ਨਹੀਂ ਇਹ ਬਿਮਾਰ ਬਹੁਤੇ ਲੋਕ ਹੁੰਦੇ ਆ।
ਠੀਕ
ਜਿਹੜਾ ਸੀਜ਼ਨਲੀ ਬੁਖਾਰ ਆ ਗਿਆ, ਉਹ ਤਾਂ ਚਲੋ ਆਉਣਾ ਹੀ ਆ, ਉਹ ਤਾਂ ਹਰ ਇੱਕ ਆਉਂਦਾ ਆ, ਪਰ ਆਮ ਨਹੀਂ ਆਪਾਂ ਕਹਿ ਸਕਦੇ ਵੀ ਉਹਨੂੰ ਜੀ ਕੈਂਸਰ ਹੋ ਗਿਆ, ਉਹਨੂੰ ਕੈਂਸਰ ਵਰਗੀਆਂ ਬਿਮਾਰੀਆਂ ਮੈਂ ਸੁਣੀਆਂ ਨਹੀਂ ਇੱਥੇ ਇਹਨਾਂ ਲੋਕਾਂ 'ਚ, ਆਪਣੇ ਪੰਜਾਬੀਆਂ 'ਚ ਤਾਂ ਹੈਗੀਆਂ ਨੇ।
ਠੀਕ।
ਹਾਂਜੀ
ਬਈ ਐਂ ਲੱਗਦਾ ਜਿਵੇਂ ਸਵਰਗ 'ਚ ਖੜੇ ਹੁੰਦੇ ਆ ਨਾ। ਇੱਧਰ ਪਿੱਛੇ ਅਮਰੂਦਾਂ ਦਾ ਬਾਗ ਹੈ, ਇੱਧਰ ਗੰਨਾ ਹੈ ਹਨਾ, ਤੇ ਇੱਧਰ ਬਾਈ ਸਰੋਂ ਆ ਗਈ, ਤੇ ਪਰੇ ਲੀਚੀਆਂ ਦਾ ਬਾਗ ਜਿਹੜੀ ਆਪਾਂ 100 ਰੁਪਏ ਕਿਲੋ ਲੈ ਕੇ ਖਾਂਦੇ ਹਾਂ। ਇੱਥੇ ਪੰਜਾਬੀ ਸਾਡੇ ਬਾਗ ਹੀ ਲਾਈ ਬੈਠੇ ਆ ਹਨਾ।
ਹਾਂਜੀ।
ਬਾਈ ਸੱਚੀ ਆ ਤਾਂ ਸਵਰਗਾਂ 'ਚ ਲਿਆ ਯਾਰ। ਇੱਥੇ ਜਿਵੇਂ ਬਚਪਨ 'ਚ ਖੇਤਾਂ 'ਚ ਜੀ ਲੱਗਦਾ ਹੁੰਦਾ ਸੀ ਨਾ, ਉਹ ਜੀ ਲੱਗਦਾ ਇੱਥੇ। ਬਾਈ ਸਾਡਾ ਝੋਨੇ ਨੇ ਇੰਨਾ ਨੁਕਸਾਨ ਕਰਤਾ ਸਾਨੂੰ, ਆਹ ਚੀਜ਼ ਹੀ ਆਉਣੋਂ ਬੇ ਵੀ ਆਉਣੋਂ ਹਟਾਤੀ ਬਾਈ ਖੇਤਾਂ ਦੀ ਜਿਹੜੀ।
ਆਉਣੀ ਨਹੀਂ ਨਾ ਹੈਗੀ ਵੀਰੇ, ਜਿਹੜੀ ਇੱਕ ਸਾਡੀ ਫਸਲ ਹੀ ਨਹੀਂ ਸੀਗੀ ਹਨਾ, ਸਾਡਾ ਅਸੀਂ ਉਹ ਖਾਣਾ ਨਹੀਂ ਹੈਗਾ ਸਾਡਾ, ਅਸੀਂ ਲੋਕਾਂ ਵਾਸਤੇ ਉਹ ਖਾਣਾ ਉਗਾ ਉਗਾ ਕੇ ਆਪਦਾ ਜਿਹੜਾ ਸਾਡੇ ਖਾਣੇ ਸੀਗੇ ਉਹਦੇ ਜੋਗੀ ਜ਼ਮੀਨ ਨਹੀਂ ਛੱਡੀ।
ਝੋਨੇ ਨੇ ਸਾਡਾ ਕੋਈ ਦਰਖਤ ਨਹੀਂ ਛੱਡਿਆ। ਹੂੰ ਹੂੰ
ਜਿਹੜੇ ਸਾਡੇ ਅਸਲੀ ਖਾਣੇ ਸੀਗੇ ਉਹਦੇ ਜੋਗੀ ਅਸੀਂ ਜ਼ਮੀਨ ਨਹੀਂ ਛੱਡੀ, ਸਾਡਾ ਤਾਂ ਝੋਨਾ ਖਾਣਾ ਹੀ ਨਹੀਂ ਹੈਗਾ ਜਿਹੜਾ ਚੌਲ ਅਸੀਂ ਪੈਦਾ ਕਰਦੇ ਹਾਂ।
ਸਹੀ ਗੱਲ ਹੈ। ਚਿਰਾ ਪੂੰਜੀ ਦੀ ਫਸਲ ਲਿਆ ਕੇ ਸਾਡੇ ਸਿਰ ਤੇ ਭਰ ਭਰ ਡਰੇਨਾਂ ਲਈ ਜਾਂਦੇ, ਉੱਥੇ ਪਾਣੀ ਸਾਡਾ ਮੁੱਕੀ ਜਾਂਦਾ ਯਾਰ।
ਹਾਂਜੀ।
ਆਓ ਚੱਲੀਏ ਫਾਰਮ ਹਾਊਸ ਤੇ ਬਾਈ।